ਉਹ ਇੱਕ ਗੁੱਸਾ ਹੈ ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ ਚ ਹੋਣਾ ਹੋਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ ਹਨਾ ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ ਭਾਵੇਂ ਉਹ ਫਿਲਮ ਸਟਾਰ ਭਾਵੇਂ ਇਲੈਕਟਿਡ ਐਮਪੀ ਬਣ ਕੇ ਹੁਣ ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ ਸਾਰੇ ਪੰਜਾਬ ਚ ਅੱਤਵਾਦ ਇਹ ਮਤਲਬ ਇਹ ਗਲਤ ਹੈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਰੇ ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ ਅੱਜ ਵੀ 130 ਲੱਖ ਮੀਟਰਿਕ ਟਨ ਕਣਕ ਦੇਵਾਂਗਾ ਹੁਣ ਇਹ ਐਸੇ ਸੀਜ਼ਨ ਚ ਦੇਸ਼ ਨੂੰ 220 ਲੱਖ ਮੀਟਰਿਕ ਟਨ ਚਾਵਲ ਦੇਵਾਂਗੇ ਅਸੀਂ ਦੇਸ਼ ਦਾ ਢਿੱਡ ਭਰਦੇ ਆ ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ ਜਿਹੜੇ ਮਾਈਨਸ 50 ਦੇ ਵਿੱਚ ਤਾਂ ਤਾਂਹ ਜਦੋਂ ਠੰਡ ਦੇ ਵਿੱਚ ਕਾਰਗਿਲ ਚ ਖੜੇ ਹੁੰਦੇ ਨੇ ਤੇ ਆ ਹੁਣ ਜੂਨ ਚ ਗੰਗਾ ਨਗਰ ਤੇ ਜੈਸਲ ਮੇਰ ਦੇ ਟਿੱਬਿਆਂ ਚ ਪਲੱਸ 50 ਦੇ ਵਿੱਚ ਖੜੇ ਨੇ ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕ ਆ ਤੇ ਤੁਸੀਂ ਇੱਕ ਹਰੇ ਗਲਤ ਕਹਿ ਦਿੰਦੇ ਹੋ ਅੱਤਵਾਦੀ ਨੇ ਵਕਵਾਦੀ ਨੇ ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਅੱਤਵਾਦੀ ਨੇ ਵਕਵਾਦੀ ਨੇ ਸੋ ਇਸ ਤਰ੍ਹਾਂ ਗਲਤ ਗੱਲ ਹੈ ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ ਸੋ ਧੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ ਹਾਂਜੀ ਜਲੰਧਰ ਬਾਈ ਇਲੈਕਸ਼ਨ ਦੀ 10 ਜੁਲਾਈ ਦੀ ਡੇਟ ਹੈ ਤੇ ਪਹਿਲਾਂ ਸਾਡੀ ਉਹ ਸੀਟ ਸੀਗੀ ਉਹ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਉਹ ਬੀਜੇਪੀ ਚਲਾ ਗਿਆ ਤੇ ਪਰ ਰਿੰਕੂ ਵੀ ਬੀਜੇਪੀ ਚਲਾ ਗਿਆ ਜਾ ਕੇ ਦੇਖ ਲੈ ਉਹਨੇ ਵੀ ਠੀਕ ਹੈ ਨਾ ਸੋ ਅਸੀਂ ਪੋਲਿਟਿਕਲ ਪਾਰਟੀਆਂ ਨੈਸ਼ਨਲ ਪਾਰਟੀਆਂ ਹਰ ਬਾਈ ਇਲੈਕਸ਼ਨ ਚ ਹਰ ਇਲੈਕਸ਼ਨ ਚ ਅਸੀਂ ਹਿੱਸਾ ਲਾ ਮਗੇ ਤੇ ਜੋਰ ਸ਼ੋਰ ਨਾਲ ਤਿਆਰੀ ਕਰਾਂਗੇ ਮਿਹਨਤ ਕਰਾਂਗੇ ਫਿਰ ਉਹੀ ਗੱਲ ਕਿ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਸਾਡੇ ਵੱਲੋਂ ਬਾਕੀ ਅਗੇ ਲੋਕ ਦੇ ਅਸੀਂ ਹਮ ਸਾਥ ਪ੍ਰਧਾਨ ਮੰਤਰੀ ਮੋਦੀ ਜੀ ਚਿੰਤਰੀ ਬਾਤ ਬੀਜੇਪੀ ਦੇ ਖਿਲਾਫ ਕਾਫੀ ਅਵੇਅਰ ਲੋਕਾਂ ਨੂੰ ਕੀਤਾ ਜਾਵੇ ਨਜਬੀ ਦੇ ਖਿਲਾਫ ਕਾਫੀ ਲੋਕਾਂ ਨੂੰ ਮેરਗਰਾਨਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਤੁਹਾਡੇ ਵੱਲੋਂ ਵੀ ਸਾਰੀ ਤਮਾਹ ਪਾਰਟੀ ਇੰਡੀਆ ਆਲਾਈਂਸ ਹੈ ਲੇਕਿਨ ਫਿਰ ਐਂਡੀਆ ਦੀ ਸਰਕਾਰ ਨੂੰ ਨਹੀਂ ਦੇਖੋ ਉਹ ਕਹਿੰਦੇ ਸੀ 400 ਪਾਰ ਕਿੰਨੀਆਂ ਆਈਆਂ ਮੈਂ ਤੁਹਾਨੂੰ ਕਹਿੰਦਾ ਰਹੇਂਗੇ 200 220 ਉਹ 240 ਆਈਆਂ ਨੇ ਹੁਣ ਉਹ ਪਹਿਲਾਂ ਹੁਣ ਉਹ ਮੋਦੀ ਸਰਕਾਰ ਨਹੀਂ ਕਹਿੰਦੇ ਹੁਣ ਐਂਡੀਆ ਸਰਕਾਰ ਕਹਿਣ ਲੱਗ ਗਏ ਹੁਣ ਆਲੇ ਦੁਆਲੇ ਲੋਕਲ ਪਾਰਟੀਆਂ ਵਾਲੇ ਬੈਠੇ ਹਨਾਂ ਦੇ ਟੁਕੜ ਟੁਕੜ ਇਹ ਤਾਂ ਪਹਿਸਾਸ ਹੋਇਆ ਨਾ ਉਹਨਾਂ ਨੂੰ ਕਿ ਉਹ ਆਪ ਕੱਲੇ ਜਿਹੜੇ ਨੇ ਉਹ ਬਹੁਮਤ ਦੇ ਅੰਕੜੇ ਚੋਂ 32 33 ਪਿੱਛੇ ਰਹਿ ਗਏ ਤੇ ਹੁਣ ਮੈਂ ਤਾਂ ਕਹਿਣਾ ਕਿ ਸਰਕਾਰ ਵਧੀਆ ਹੋਣੀ ਚਾਹੀਦੀ ਪਰ ਨਾਲ ਆਪੋਜੀਸ਼ਨ ਵੀ ਵਧੀਆ ਹੋਣੀ ਚਾਹੀਦੀ ਆਪੋਜੀਸ਼ਨ ਵੀ ਇਸ ਪਰ ਬਹੁਤ ਸਟਰੋਂਗ ਹੈ ਤੇ ਮੈਨੂੰ ਲੱਗਦਾ ਕਿ ਜੋ ਤਾਨਾਸ਼ਾਹੀ ਨੇ ਪਹਿਲਾਂ ਕੀਤੀ ਹੈ ਉਹ ਹੁਣ ਚਲਣੀ ਨਹੀਂ ਰਕੀਤ ਬਿੱਟੂ ਨੂੰ ਜਗ੍ਹਾ ਦੇ ਗਈ ਹੈ ਹਾਰਨੇ ਕੇ ਬਾਅਦ ਵੀ ਸਾਡੇ ਬਾਪੂ ਕੋ ਜਗਾ ਹੈ ਮੰਤਰੀ ਮੰਡਲ ਦਾ ਸ਼ਾਇਦ ਹੋਏਗਾ 16 16 ਬੰਦੇ ਅਜੇ ਨੇ ਜਿਹੜੇ ਹਾਰਨ ਦੇ ਬਾਵਜੂਦ ਉਸ ਮੰਤਰੀ ਅਲੇ ਚ ਆ ਗਏ ਠੀਕ ਹੈ ਨਾ ਤੇ ਇਹਨਾਂ ਦੇ ਵੱਡੇ ਵੱਡੇ ਸਮਰਤੀ ਰਾਣੀ ਵਰਗੇ ਹਾਰ ਗਏ ਠੀਕ ਹੈ ਨਾ ਅ ਅਰਜੁਨ ਮੁੰਡਾ ਜਿਹੜੇ ਖੇਤੀਬਾੜੀ ਮੰਤਰੀ ਸੀ ਉਹ ਹਾਰ ਗਏ ਸੋ ਇਹ ਤਾਂ ਹੁਣ ਉਹਨਾਂ ਦਾ ਕੰਮ ਹੈ ਕਿ ਉਹ ਕਿਸ ਤਰ੍ਹਾਂ ਆਪਣਾ ਕੈਬਨਿਟ ਬਣਾਉਂਦੇ ਨੇ ਰਾਜ ਸਭਾ ਚੋਂ ਲੈ ਕੇ ਆਉਣਗੇ ਜਾਂ ਕਿਵੇਂ ਲੈ ਕੇ ਆਉਣਗੇ ਪਰ ਇਹ ਹੈ ਕਿ ਮੇਰਾ ਤਾਂ ਇਹੀ ਹੈ ਮੇਰਾ ਜਿਹੜਾ ਕਨਸਰਨ ਹੈ ਕਿ ਅੱਜ ਪਤਾ ਲੱਗ ਜੂਗਾ ਕਿਹਦੇ ਕੋਲੇ ਕਿਹੜਾ ਮੰਤਰਾਲਾ ਆ ਰਿਹਾ ਮੈਂ ਚਾਹੁੰਨਾ ਕਿ ਵਧੀਆ ਬੰਦੇ ਜੇ ਮੰਤਰਾਲਿਆਂ ਦੇ ਵਿੱਚ ਮੰਤਰੀ ਬਣਦੇ ਨੇ ਸਾਡਾ ਆਰਡੀਐਫ ਦਾ ਸਾਡਾ ਐਨਐਚਐਮ ਦਾ ਸਾਡਾ ਜਿੰਨਾ ਪੈਸਾ ਫਸਿਆ ਹੋਇਆ ਉਹਨੂੰ ਪੰਜਾਬ ਚ ਲਿਆ ਕੇ ਜਿਹੜਾ ਉਹ ਲੋਕਾਂ ਦੇ ਲਈਏ ਤਾਂ ਕਿ ਪੰਜਾਬ ਦਾ ਕੁਝ ਫਾਇਦਾ ਕਰਨ ਤੇ ਮੈਂ ਹੁਣ ਇਹ ਤਾਂ ਦੇਖੋ ਹਾਈਪੋ ਹਾਈਪੋਥੈਟিক্যাল ਕੁਐਸਚਨ ਹੈ ਮੈਂ ਮੈਂ ਤਾਂ ਚਾਹੁੰਨਾ ਕਿ ਕਰਨ ਜਦੋਂ ਪੰਜਾਬ ਦੀ ਰੋਟੀ ਖਾਂਦੇ ਆ ਪੰਜਾਬ ਦਾ ਪਾਣੀ ਪੀਂਦੇ ਪੰਜਾਬ ਦਾ ਜਿਹੜਾ ਹਵਾ ਚ ਸਾਹ ਲੈਂਦੇ ਆ ਤਾਂ ਫਿਰ ਪੰਜਾਬ ਜੇ ਮੌਕਾ ਮਿਲੇ ਤਾਂ ਪੰਜਾਬ ਲਈ ਕਰਨ ਜ਼ਰੂਰੀ ਮਨਸਾਪਾ ਵੀ ਵਿਜਾਇਲ ਇਕਸ਼ਨ ਦੀ ਤਿਆਰੀ ਕੀਤੀ ਹੈ ਹੈ ਰੀਗ ਲੈ ਕੇ ਕਲਪਿਆਰੀ ਔਰ ਨੇਰੀ ਡਿਪਾਰਟਮੈਂਟ ਕੱਲ ਦੀ ਮੇਰੀ ਮੀਟਿੰਗ ਵੀ ਹੈ ਬਿਜਲੀ ਡਿਪਾਰਟਮੈਂਟ ਨਾਲ 11 ਤਰੀਕ ਤੋਂ 6 ਜ਼ਿਲ੍ਹਿਆਂ ਚ ਸ਼ੁਰੂ ਹੋ ਰਹੀ ਹੈ ਭਾਈ 15 ਤੋਂ ਜਿਹੜਾ ਮਰਜੀ ਜ਼ਿਲ੍ਹਾ ਲਾ ਲੈ ਪਰ ਮੈਂ ਆਪ ਵੀ ਜਾ ਕੇ ਚੈੱਕ ਕਰੂੰਗਾ ਨੇਰੀ ਪਾਣੀ ਜਿਹੜਾ ਜਿੰਨਾ ਮੈਕਸਿਮਮ ਨੇਰੀ ਪਾਣੀ ਜਿਹੜਾ ਅਸੀਂ ਖੇਤਾਂ ਚ ਪਹੁੰਚਾਤਾ ਹੁਣ ਤੱਕ ਮੈਂ ਤੁਹਾਡੇ ਜ਼ਰੀਏ ਬੇਨਤੀ ਵੀ ਕਰੂੰਗਾ ਕਿ ਨੇਰੀ ਪਾਣੀ ਨੂੰ ਇਸਤੇਮਾਲ ਕਰੋ ਟਿਊਬਲ ਬੰਦ ਕਰ ਦਿਓ ਜੇ ਲਾਈਟ ਹੈਗੀ ਵੀ ਤਾਂ ਵੀ ਇਹ ਨਾ ਕੋਸ਼ਿਸ਼ ਕਰੋ ਕਿ ਨਹਿਰੀ ਵੀ ਆਈ ਜਾਂਦਾ ਟਿਊਬਵੈਲ ਵੀ ਚਲਾ ਰੱਖਿਆ ਹੈ ਹਨਾ ਤਾਂ ਕਿ ਪਥਲੋ ਧਰਤੀ ਦਿਓ ਜਿਹੜਾ ਪਾਣੀ ਬਚਾ ਸਕੇ ਔਰ ਕੋਈ ਐਸੀ ਗੱਲ ਨਹੀਂ ਪਾਣੀ ਉੱਪਰ ਆ ਸਕਦਾ ਪਰ ਸਾਡੇ ਵਾਸਤੇ ਇਹਦੇ ਵਾਸਤੇ ਸੋਸ਼ਲ ਸਾਰਾ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਊ ਕੱਲੀਆਂ ਸਰਕਾਰਾਂ ਤੇ ਨਹੀਂ ਛੱਡਣੀ ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ ਕਿ ਸਾਡਾ ਪੰਚਾਇਤਾਂ ਅੰਮ੍ਰਿਤ ਸਰਕਾਰ ਕਿ ਨਾਇੰਗ ਕੀ ਜਾ ਰਹੀ ਹੈ ਕਿ ਪੰਚਾਇਤ ਦਿਆਂ ਨਗਰ ਨਿਗਮ ਦਿਆਂ ਨਗਰ ਕੌਂਸਲਾਂ ਦੀਆਂ ਜਿਹੜੀਆਂ ਡਿਊ ਪਈਆਂ ਨੇ ਸੋ ਜੋ ਤਾਂ ਲੋਕਤੰਤਰ ਦੇ ਮੁਤਾਬਕ ਉਹ ਤਾਂ ਸਾੜਿਆ ਡੈਮੋਕ੍ਰੇਸੀ ਦੇ ਮੁਤਾਬਕ ਜੋ ਵੀ ਇਲੈਕਸ਼ਨ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਜਦੋਂ ਵੀ ਕਹੂਗਾ ਬਾੜਬੰਦੀ ਵਗੈਰਾ ਚੱਲ ਰਹੀ ਹੈ ਕਿਉਂਕਿ ਪਹਿਲਾਂ ਨੈਸ਼ਨਲ ਇਲੈਕਸ਼ਨ ਆ ਗਈ ਸੀ ਇਸ ਕਰਕੇ ਉਹਨੂੰ ਅੱਗੇ ਪਾਤਾ ਸੀ ਜਲਦੀ ਉਹ ਵੀ ਹੋ ਜਾਣੀ ਦੇਖੋ ਪਤਾ ਕੀ ਦੇਖੋ ਉਹ ਇੱਕ ਗੁੱਸਾ ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਹੋਣਾ ਹੋਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ ਹਨਾ ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ ਭਾਵੇਂ ਉਹ ਫਿਲਮ ਸਟਾਰ ਭਾਵੇਂ ਇਲੈਕਟਿਡ ਐਮਪੀ ਬਣ ਕੇ ਹੁਣ ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ ਸਾਰੇ ਪੰਜਾਬ 'ਚ ਅੱਤਵਾਦ ਇਹ ਮਤਲਬ ਇਹ ਗਲਤ ਹੈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਰੇ ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ ਅੱਜ ਵੀ 130 ਲੱਖ ਮੀਟ੍ਰਿਕ ਟਨ ਕਣਕ ਦੇਊਗਾ ਹੁਣ ਐਸੇ ਸੀਜ਼ਨ 'ਚ ਦੇਸ਼ ਨੂੰ 220 ਲੱਖ ਮੀਟਰਿਕ ਟਨ ਚਾਵਲ ਦੇਵਾਂਗੇ ਅਸੀਂ ਦੇਸ਼ ਦਾ ਢਿੱਡ ਭਰਦੇ ਆ ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ ਜਿਹੜੇ ਮਾਈਨਸ 50 ਦੇ ਵਿੱਚ ਤਾਂ ਤਾਂਹ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ ਤੇ ਆ ਹੁਣ ਜੂਨ 'ਚ ਗੰਗਾ ਨਗਰ ਤੇ ਜੈਸਲ ਮੇਰ ਦੇ ਟਿੱਬਿਆਂ 'ਚ ਪਲੱਸ 50 ਦੇ ਵਿੱਚ ਖੜੇ ਨੇ ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕਾਂ ਤੇ ਤੁਸੀਂ ਇੱਕ ਹਰੇ ਗਲਤ ਕਹਿ ਦਿੰਦੇ ਹੋ ਅੱਤਵਾਦੀ ਨੇ ਵੱਖਵਾਦੀ ਨੇ ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਅੱਤਵਾਦੀ ਨੇ ਵੱਖਵਾਦੀ ਨੇ ਸੋ ਇਸ ਤਰ੍ਹਾਂ ਗਲਤ ਗੱਲ ਹੈ ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ ਤੋ ਤੂੰਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ ਸਾਬ ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ ਤੁਹਾਡੇ ਕੋਲ ਫੀਡਬੈਕ ਦੇ ਵਿੱਚ ਇੱਕ ਗੱਲ ਇਹ ਵੀ ਆ ਰਹੀ ਹੈ ਕਿ ਬਹੁਤ ਸਾਰੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਸੀਗੀਆਂ ਉਹਨੂੰ ਉਸ ਤਰ੍ਹਾਂ ਡਿਲੀਵਰ ਨਹੀਂ ਕੀਤਾ ਜਾਂ ਫਿਰ ਕੋਈ ਅਫਸਰ ਸਹੀ ਦੇ ਪੱਧਰ ਤੇ ਹੁੰਦੇ ਕਿ ਉਹ ਵੀ ਕੋਈ ਸੁਧਾਰ ਕਰਨ ਜਾ ਰਹੇ ਹਾਂ ਨਹੀਂ ਦੇਖੋ ਸਾਡੇ ਵੱਲੋਂ ਕੋਈ ਵੀ ਪਾਲਿਸੀ ਇਦਾਂ ਦੀ ਨਹੀਂ ਹੈਗੀ ਜਿਹੜੀ ਐਂਟੀ ਪੀਪਲ ਬਣਾਈ ਗਈ ਹੋਵੇ ਠੀਕ ਹੈ ਨਾ ਅਸੀਂ ਤਾਂ ਸਗੋਂ ਅਸੀਂ ਤਾਂ ਸਗੋਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜੋ ਪ੍ਰੋ ਪੀਪਲ ਪਾਲਿਸੀਜ਼ ਨੇ ਉਹਨਾਂ ਨੂੰ ਬਧਾਇਆ ਜਾਵੇ ਹੋ ਸਕਦਾ ਕੋਈ ਕਿਤੇ ਕਿਸੇ ਲੈਵਲ ਤੇ ਜਾ ਸਾਡੇ ਐਮਐਲਏ ਲੈਵਲ ਤੇ ਜਾਂ ਕਿਸੇ ਲੈਵਲ ਤੇ ਉਹ ਅਸੀਂ ਪਹੁੰਚਾਉਣ ਚ ਕੰਮ ਜਾਂ ਨਾ ਹੋਈ ਹੋਈ ਹੈ ਸੋ ਅਗਲੀ ਵਾਰ ਕਰ ਲਾਂਗੇ ਕੋਈ ਗੱਲ ਨਹੀਂ ਪਰ ਮੇਰਾ ਇੱਕੋ ਮਕਸਦ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ ਉਹਦੇ ਚ ਮੈਂ ਇਹਨੂੰ ਪੋਜ਼ਿਟਿਵ ਲੈਣਾ ਕਿ 35 ਲੱਖ 20 ਹਜ਼ਾਰ ਵੋਟਾਂ ਪਈਆਂ ਕਾਂਗਰਸ ਨੂੰ 3550 ਪਈਆਂ 30 ਹਜ਼ਾਰ ਵੋਟ ਦਾ ਫਰਕ ਹੈ ਸਿਰਫ ਪਰ ਕਈ ਵਾਰੀ ਲੋਕ ਨਾ ਜਿਤਾਉਂਦੇ ਹੁੰਦੇ ਨੇ ਨਾ ਹਰਾਉਂਦੇ ਹੁੰਦੇ ਨੇ ਸਿਰਫ ਚੇਤਾਉਂਦੇ ਹੁੰਦੇ ਨੇ ਦੱਸਦੇ ਹੁੰਦੇ ਨੇ ਕਿ ਅਸੀਂ ਆ ਇੱਥੇ ਠੀਕ ਕਰ ਲੋ ਕਰ ਲਾਂਗੇ जिने जिने ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਸੋ ਅਸੀਂ ਪਿਛਲੀ ਵਾਰ ਨਾਲੋਂ ਆਪਾਂ ਤੇ ਬਾਕੀ ਪੂਰੇ ਦੇਸ਼ 'ਚ ਦੇਖੋ ਤੁਸੀਂ ਕੀ ਹਾਲ ਹੈ ਪੂਰੇ ਦੇਸ਼ ਦੇ ਵਿੱਚ ਮਤਲਬ ਜਿਹੜੇ ਕਹਿੰਦੇ ਸੀ 400 ਪਾਰ 400 ਪਾਰ 240 ਤੇ ਰਹਿ ਗਈ ਤੇ ਵੱਡੇ ਵੱਡੇ ਜਿਹੜੇ ਆਰਕੇ ਸਿੰਘ ਵਰਗੇ ਜਾਂ ਸਮ੍ਰਿਤੀ ਰਾਣੀ ਵਰਗੇ ਈਵਨ ਅਯੋਧਿਆ ਜਿੱਥੇ ਉਹਨਾਂ ਨੇ ਭਗਵਾਨ શ્રીราม ਦਾ ਮੰਦਿਰ ਬਣਾਇਆ ਫੈਜ਼ਾਬਾਦ ਸੀਟ ਆਗੇ ਸੋ ਹੁਣ ਉਹ ਪਹਿਲਾਂ ਵਾਲਾ ਜਿਹੜਾ ਔਰਾ ਸੀਗਾ ਜਾਂ ਪਹਿਲਾਂ ਵਾਲਾ ਜਿਹੜਾ ਧਮਕੀ ਦਿੰਦੇ ਸੀ ਗੱਲ-ਗੱਲ ਤੇ ਤੇਰੀ ਸਰਕਾਰ ਤੋੜ ਦੇਾਂਗੇ ਤੁਹਾਨੂੰ ਆਹ ਕਰ ਦੇਾਂਗੇ ਉਹ ਤਾਂ ਨਹੀਂ ਚੱਲਣਾ ਹੁਣ ਠੀਕ ਹੈ ਨਾ ਹੁਣ ਤਾਂ ਇਹ ਹੈ ਵੀ ਉਹਨੂੰ ਹਰ ਗੱਲ ਤੇ ਇਹ ਦੇਖੜਿਆ ਕੋਈ ਔਨ ਸਾਰੀ ਉਹਨਾਂ ਨੇ ਮੁੱਦਾ ਉਠਾਤਾ ਜੋ ਅਸੀਂ ਵੀ ਕਹਿੰਦੇ ਸੀਗੇ ਅਗਨੀ ਵੀਰ ਵਾਲਾ ਕਿ ਅਗਨੀ ਵੀਰ ਬਾਰੇ ਦੱਸੋ ਕੀ ਕੀ ਤਿੰਨ ਸਾਲਾਂ ਚ ਜਵਾਕ ਨੂੰ ਰਿਟਾਇਰ ਕਰਕੇ ਸਾਬਕਾ ਬਣਾ ਦੋਗੇ 18 ਸਾਲ ਦਾ ਭਰਤੀ ਕੀਤਾ 22 ਸਾਲ ਦਾ ਤੁਸੀਂ ਘਰੇ ਭੇਜਤਾ ਐਕਸ ਹੋ ਗਿਆ ਬਸੋ ਜ਼ਿੰਦਗੀ ਅਜੇ 22 ਸਾਲ ਦੇ ਬੱਚੇ ਦਾ ਅਜੇ ਇੱਥੇ ਪੜ੍ਹਾਈ ਅਗਲੀ ਕਰਦੇ ਹੁੰਦੇ ਨੇ ਕਿ ਮੈਂ ਆਈਐਸ ਬਣਨਾ ਆਈਪੀਐਸ ਬਣਨਾ ਸੋ ਇਸ ਤਰ੍ਹਾਂ ਦੀਆਂ ਜਿਹੜੇ ਆਰਮੀ ਨੂੰ ਵੀ ਰੈਂਟ ਤੇ ਲੈਣ ਵਾਲਾ ਕੰਮ ਹੋ ਗਿਆ ਵੀ ਆਰਮੀ ਰੈਂਟ ਤੇ 3 ਸਾਲ ਵਾਸਤੇ ਸੋ ਇਸ ਤਰ੍ਹਾਂ ਜਿਹੜੀਆਂ ਮਨਮਾਨੀਆਂ ਹੋਈਆਂ ਨੇ ਪਹਿਲਾਂ वापस लेनिया पैनगिया रुकी हुई थी उसके मतलब कोड की वजह से तो वो वो तो किसान निधि तो पहले से ही इनकी स्कीम थी वो जारी कर दिया तो हमारा पोस्ट मैट्रिक का रुका हुआ था हमने इकानवे करोड़ हमने जारी कर दिया तो मैं नहीं चाहता एक भी पैसा ऐस इस वजह से रुके कि मेरे साइन नहीं हुए जब मीटिंग नहीं हुई किसी लेवल पे भी कल भी पावर की और फाइनेंस की मीटिंग है बहुत बड़ी कल पूरा दिन हम पंजाब के फाइनेस के लिए और पंजाब में क्योंकि आने वाले दिन बिजली से संबंधित हैं चाहे वो डोमेस्टिक हो चाहे वो खेतों वाली हो चाहे वो इंडस्ट्री वाली हो तो हम उसके लिए पूरा वचनबद्ध हैं हमारे पास सरप्लस बिजली है हम ਕਈ ਸਟੇਟਾਂ ਨੂੰ ਆਪ ਦੇ ਚੁੱਕੇ ਆਂ ਤਾਂ ਨੈਸ਼ਨਲ ਐਕਸਚੇਂਜ ਸੇ ਵਾਪਸ ਵੀ ਲੈ ਸਕਦੇ ਆਂ ਤਾਂ ਬੜੀ ਅੱਛੀ ਪਲੈਨਿੰਗ ਸੇ ਚੱਲ ਰਹੇ ਆਂ ਔਰ ਕੋਈ ਵੀ ਇਦਾਂ ਦਾ ਡਿਸੀਜਨ ਜਿਹੜਾ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੋਵੇ ਅਸੀਂ ਲੈਂਦੇ ਨਹੀਂ ਅਸੀਂ ਲੋਕਾਂ ਨੂੰ ਇਹ ਕਹਿ ਕੇ ਵੋਟਾਂ ਲਈਆਂ ਹੋਈਆਂ ਨੇ ਕਿ ਭਾਈ ਅਸੀਂ ਤੁਹਾਡੇ ਨਾਲ ਦੇ ਆਂ ਆਮ ਘਰਾਂ ਤੋਂ ਆਂ ਉਵੇਂ ਹੀ ਰਵਾਂਗੇ ਤੇ ਅੱਜ ਵੀ ਮੈਂ ਤਾਂ ਕੋਈ ਉਸ ਅਗਲੇ ਅਗਲੇ ਦਿਨ ਮੈਂ ਤਾਂ ਆਫਿਸ ਦੇ ਵਿੱਚ ਆ ਗਿਆ ਸੀਗਾ ਸੋ ਮੈਂ ਕੰਮ ਤੇ ਆਂ ਤੇ ਨਾਲ ਨਾਲ ਐਨਾਲਿਸਿਸ ਬਹੁਤ ਜ਼ਰੂਰੀ ਹੈ ਆਤਮ ਮੰਤਨ ਬਹੁਤ ਜ਼ਰੂਰੀ ਹੈ ਕਿ ਕਿੱਥੇ ਕੋਈ ਕਮੀਆਂ ਰਹੀਆਂ ਜਿੱਥੇ ਕਮੀਆਂ ਰਹੀਆਂ ਪੂਰੀਆਂ ਕਰਾਂਗੇ ਜਿੱਥੇ ਵਧੀਆ ਖੂਬੀਆਂ ਰਹੀਆਂ ਕੋਈ ਉਹਨਾਂ ਨੂੰ ਡਬਲ ਕਰਾਂਗੇ ਉਹ ਆਪਣਾ ਮਤਰਾਲਾ ਬਚਾ ਲੈ ਉਹੀ ਬਹੁਤ ਹੈ ਠੀਕ ਹੈ ਇਹ ਤਾਂ ਹੁਣ ਕਰੇ ਤੋਂ ਪਤਾ ਲੱਗੂਗਾ ਜੀ ਦੇਖੋ ਠੀਕ ਹੈ ਨਾ ਇਹ ਤਾਂ ਗੱਲਬਾਤ ਕਰਦੇ ਆ ਕਰੇ ਕਾਂਗਰਸ ਜਿਵੇਂ 3200 ਤੇ ਮਹਿਜ 3200 ਤੇ ਫਿਰੋਜ਼ਪੁਰ ਦੀ ਸੀਟ 10000 ਤੇ ਪਟਿਆਲੇ ਵਾਲੀ ਸੀਟ ਪਰ ਨਾਲ ਨਾਲ ਜਿਹੜਾ ਖਹਿਰਾ ਸਾਹਿਬ ਕਹਿੰਦੇ ਸੀਗੇ ਵੀ ਮੈਂ ਪਤਾ ਨਹੀਂ ਕੀ ਬਦਲ ਦੂੰਗਾ ਮੈਂ ਉਹ ਬਦਲੂੰਗਾ ਉਹ 7 ਜੇ ਨੰਬਰ ਤੇ ਆਇਆ ਕੋਈ ਚੋਂ ਉੱਥੇ ਤੇ ਆਇਆ ਅਕਾਲੀ ਦਲ ਦਾ ਨਾਮੋਂ ਨਿਸ਼ਾਨ ਖਤਮ ਹੋ ਗਿਆ ਸੋ ਸੋ 11 ਸੀਟਾਂ ਦਨੇ ਜਮਾਨਤਾ ਜਾਪ ਗਈ। ਤੋਂ ਵੋਟਾਂ ਬਹੁਤ ਵਧੀਆ ਪਾਈਆਂ ਲੋਕਾਂ ਤੇ ਕੋਈ ਲੋਕਾਂ ਦਾ ਫਤਵਾ ਸਿਰ ਮੱਥੇ ਆ। ਮੈਂ ਤੁਹਾਨੂੰ ਕਹਿਣਾ ਕਿ ਪਹਿਲੇ ਪਹਿਲੀ ਇਲੈਕਸ਼ਨ ਮੈਂ ਲਹਿਰੇਗਾ ਕਿ ਤੋ ਹਾਰ ਗਿਆ ਸੀ ਪਰ ਮੈਨੂੰ 28000 ਵੋਟ ਪੈ ਗਈ ਸੀ। ਸੋ ਲੋਕ ਕਈ ਵਾਰੀ ਇਹ ਵੀ ਕਹਿੰਦੇ ਹੁੰਦੇ ਨੇ ਕਿ ਭਾਈ ਹੋਰ ਮਿਹਨਤ ਕਰ ਲੋ ਨਾਲੀਆਂ ਲੋਕਾਂ ਵੱਲੋਂ ਕਦੇ ਕੋਈ ਵਿਰੋਧ ਨਹੀਂ ਹੋਇਆ ਲੋਕਾਂ ਬੁਲਾ ਅੱਜ ਵੀ ਗੁਰਦੁਆਰਾ ਸਾਹਿਬ 'ਚ ਲੋਕ ਮਿਲਦੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ ਮੈਨੂੰ ਚੰਗਾ ਲੱਗਦਾ ਜਦੋਂ ਕਹਿੰਦੇ ਲੋਕ ਤੇ ਮੈਂ ਕਹਿੰਦਾ ਜੀ ਪਰਮਾਤਮਾ ਕਰਵਾਉਂਦਾ ਉਹ ਹੈ ਸਮੱਤ ਬਖਸ਼ੇ ਪਰਮਾਤਮਾ ਪੰਜਾਬ ਜਿਹੜਾ ਦੁਆਰੇ ਲੀਤੇ ਚਾੜੀਏ ਤੇ ਪੰਜਾਬ ਨੂੰ ਕੋਈ ਨਜ਼ਰ ਨਾ ਲੱਗੇ ਤੇ ਮੈਂ ਇਹੀ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨ ਆਇਆ ਕਿ ਅੱਜ ਸ਼ਹੀਦਾਂ ਦਾ ਦਿਨ ਹੈ ਔਰ ਇਨਸਾਫ ਇਨਸਾਫ ਦੇ ਲਈ ਲੜਾਈ ਲੜਨ ਵਾਲਿਆਂ ਦਾ ਦਿਨ ਹੈ ਔਰ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਜਾਂਦਾ ਸ਼ਰਗੁ ਵਰਜਨ ਦੇਵ ਜੀ ਦਾ ਸ਼ੀਦੀ ਦੇਵਸ ਹੈ ਨਤਮਸਤਕ ਕਰਨਾ ਹੈ ਕੋਟਨ ਕੋਟਨ ਪ੍ਰਣਾਮ